ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਲਸਾੜਾ ਵਿਖੇ ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਵੱਲੋਂ ਦਸਵੀਂ ਕੈਪੀਟਲ ਸਮਾਲ ਫਾਈਨੈਂਸ ਬੈਂਕ ਪੇਂਡੂ ਹਾਕੀ ਲੀਗ ਦੇ ਤੀਜੇ ਪੜਾਅ ਦੇ ਮੈਚ ਕਰਵਾਏ ਗਏ। ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਸਰਪੰਚ ਪਿੰਡ ਲਸਾੜਾ ਦਵਿੰਦਰ ਸਿੰਘ ਪਹੁੰਚੇ, ਜਿਨ੍ਹਾਂ ਨੇ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕਰਕੇ ਟੂਰਨਾਮੈਂਟ ਨੂੰ ਸ਼ੁਰੂ ਕਰਵਾਇਆ। ਇਸ ਹਾਕੀ ਟੂਰਨਾਮੈਂਟ ਵਿੱਚ ਵੱਖ-ਵੱਖ ਪਿੰਡਾਂ ਦੀਆਂ ਟੀਮਾਂ ਨੇ ਸ਼ਮੂਲੀਅਤ ਕੀਤੀ। ਇਸ ਟੂਰਨਾਮੈਂਟ ਵਿੱਚ ਉਮਰ ਚੌਦਾਂ ਸਾਲ ਅਤੇ ਸਤਾਰਾਂ ਸਾਲ ਵਰਗ ਦੇ ਵੱਖ-ਵੱਖ ਟੀਮਾਂ ਦੇ ਮੈਚ ਕਰਵਾਏ ਗਏ। ਪੇਂਡੂ ਹਾਕੀ ਲੀਗ ਦੇ ਮੈਂਬਰਾਂ ਵੱਲੋਂ ਆਏ ਹੋਏ ਮਹਿਮਾਨ ਅਤੇ ਪਿੰਡ ਦੇ ਪਤਵੰਤੇ ਸੱਜਣਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਜੇਤੂ ਟੀਮਾਂ ਨੂੰ ਇਨਾਮਾਂ ਦੀ ਵੰਡ ਆਏ ਹੋਏ ਮੁੱਖ ਮਹਿਮਾਨ, ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਅਤੇ ਪਿੰਡ ਲਸਾੜਾ ਦੇ ਮੋਹਤਬਰ ਵਿਅਕਤੀਆਂ ਵੱਲੋਂ ਸਾਂਝੇ ਤੌਰ ਤੇ ਕੀਤੀ। ਸਾਬਕਾ ਮਾਰਕਫੈੱਡ ਪੰਜਾਬ ਦੇ ਚੇਅਰਮੈਨ ਸਰਦਾਰ ਅਮਰਜੀਤ ਸਿੰਘ ਸਮਰਾ ਦਾ ਜਨਮ ਦਿਨ ਗਰਾਊਂਡ ਵਿਖੇ ਸਮੂਹ ਖਿਡਾਰੀਆਂ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਆਸਟ੍ਰੇਲੀਆ ਤੋਂ ਆਏ ਐਂਡੀ ਕਰਾਵਨ, ਜੋ ਹਾਕੀ ਟੂਰਨਾਮੈਂਟਾਂ ਵਿੱਚੋਂ ਭਾਗ ਲੈਂਦੇ ਹਨ ਤੇ ਕੋਚਿੰਗ ਵੀ ਦਿੰਦੇ ਹਨ, ਇੱਥੇ ਵੀ ਆਪਣੀ ਧਰਤੀ ਤੇ ਜਦੋਂ ਵੀ ਆਉਂਦੇ ਹਨ, ਹਾਕੀ ਟੂਰਨਾਮੈਂਟ ਨਾਲ ਬੜਾ ਹੀ ਮੋਹ ਰੱਖਦੇ ਹਨ। ਉਹਨਾਂ ਨੇ ਕੇਕ ਕੱਟ ਕੇ ਜਨਮ ਦਿਨ ਮਨਾਇਆ ਅਤੇ ਸਰਦਾਰ ਅਮਨਜੀਤ ਸਿੰਘ ਸਮਰਾ ਨੂੰ ਵਧਾਈਆਂ ਦਿੱਤੀਆਂ। ਨਾਲ ਹੀ ਸਮੂਹ ਖਿਡਾਰੀਆਂ ਵਿੱਚ ਕੇਕ ਵੰਡਿਆ ਗਿਆ। ਸਾਰੇ ਹੀ ਖਿਡਾਰੀਆਂ ਨੇ ਉੱਚੀ ਉੱਚੀ ਅਮਰਜੀਤ ਸਿੰਘ ਸਮਰਾ ਹੈਪੀ ਬਰਥਡੇ ਟੂ you ਵੀ ਕਿਹਾ। ਇਸ ਮੌਕੇ ਤੇ ਅਮਰੀਕ ਸਿੰਘ, ਸਤਨਾਮ ਸਿੰਘ, ਗੁਰਮੁਖ ਸਿੰਘ, ਹਰਜਿੰਦਰ ਸਿੰਘ ਆਸਟ੍ਰੇਲੀਆ, ਐਂਡੀ ਕਰਾਵਨ, ਹਰਪ੍ਰੀਤ ਸਿੰਘ, ਰਵਿੰਦਰ ਸਿੰਘ, ਪਰਮਜੀਤ ਸਿੰਘ, ਮਲਕੀਤ ਸਿੰਘ, ਦਲਵਾਰਾ ਸਿੰਘ, ਹਰਮੇਸ਼ ਲਾਲ ਸਕੱਤਰ ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ, ਇਹਨਾਂ ਦੇ ਨਾਲ ਨਾਲ ਸੁਸਾਇਟੀ ਦੇ ਸਮੂਹ ਮੈਂਬਰਾਂ ਅਤੇ ਪਿੰਡ ਲਸਾੜਾ ਦੇ ਮੋਹਤਬਰ ਵਿਅਕਤੀ ਹਾਜ਼ਰ ਸਨ। ਇੱਥੇ ਦੱਸਣਯੋਗ ਇੱਕ ਜ਼ਰੂਰੀ ਗੱਲ ਇਹ ਹੈ ਕਿ ਇਸ ਲੀਗ ਦੇ ਫਾਈਨਲ ਮੁਕਾਬਲੇ ਤੀਹ ਨਵੰਬਰ ਦਿਨ ਸ਼ਨੀਵਾਰ ਨੂੰ ਹੈੱਡਮਾਸਟਰ ਉਜਾਗਰ ਸਿੰਘ ਸਮਰਾ ਸਟੇਡੀਅਮ ਹਾਕੀ ਗਰਾਊਂਡ ਸਮਰਾਏ ਜੰਡਿਆਲਾ ਵਿਖੇ ਹੋਣਗੇ। ਸੋ ਸੋ ਸਾਰੇ ਦਰਸ਼ਕਾਂ ਤੇ ਖੇਡ ਪ੍ਰੇਮੀਆਂ ਨੂੰ ਬੇਨਤੀ ਹੈ ਕਿ ਇਸ ਹਾਕੀ ਟੂਰਨਾਮੈਂਟ ਦੇ ਅਖੀਰਲੇ ਮੈਚ ਗਰਾਊਂਡ ਵਿਖੇ ਪਹੁੰਚ ਕੇ ਜ਼ਰੂਰ ਵੇਖਣ। ਪਿੰਡ ਲਸਾੜਾ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਪੇਂਡੂ ਹਾਕੀ ਲੀਗ ਜਿਹੜੀ ਇਹ ਕਰਵਾਈ ਜਾ ਰਹੀ ਹੈ, ਇਹ ਤਾਂ ਬਹੁਤ ਵੱਡਾ ਯੋਗਦਾਨ ਹੈ ਦੁਆਬੇ ਦੀ ਨਰਸਰੀ ਲਈ, ਦੁਆਬੇ ਦੀ ਹਾਕੀ ਲਈ, ਕਿਉਂਕਿ ਇਹ ਸਾਰੇ ਪਿੰਡ ਜਿਹੜੇ ਆ ਦੁਆਬੇ 'ਚ ਕੋਈ ਯੂਨਾਈਟ ਨਹੀਂ ਸੀ ਕੋਈ ਵੀ ਟੀਮ, ਹੁਣ ਸਾਰੇ ਇੱਕ ਦੂਜੇ ਨਾਲ ਖੇਡਦੇ ਆ, ਪਲੇਅਰ ਵੀ ਅੱਗੇ ਨਿਕਲਣਗੇ, ਕਿਉਂਕਿ ਪਹਿਲਾਂ ਸਮਰੇ ਹੋਣੀ ਜ਼ਿਆਦਾ ਤਕੜੇ ਪਲੇਅਰ ਸੀਗੇ, ਪਰ ਉਸ ਵੇਲੇ ਵੀ ਕੋਈ ਮੌਕਾ ਨਹੀਂ ਕਿਸੇ ਨੂੰ ਇੰਨਾ ਵੱਡਾ ਮਿਲਿਆ ਨਹੀਂ ਜਿਹੜਾ ਅੱਗੇ ਨਹੀਂ ਜਾ ਸਕੇ। ਪਰ ਕੋ ਆਸ ਕਰਦੇ ਆ ਵੀ ਇਹਨਾਂ ਕੋਸ਼ਿਸ਼ਾਂ ਨਾਲ ਜਿਹੜੇ ਬੱਚਿਆਂ ਨੂੰ ਅੱਗੇ ਵਧਣ ਦਾ ਮੌਕਾ ਮਿਲੂਗਾ ਤੇ ਉਹਨੂੰ ਜ਼ਿਆਦਾ ਓਪਰਚੁਨਿਟੀਜ਼ ਜਿਹੜੀਆਂ ਉਹ ਅਹ, ਖੇਡਣ ਲਈ ਮਿਲਣਗੀਆਂ। ਸਾਡੇ ਪਿੰਡ ਵਾਲੇ ਜਿਹੜੇ ਅਸਨਾਮ ਹੋਣੀ ਲੱਗੇ ਆ, ਅਮਰੀਕ ਹੋਣੀ, ਇਹ ਵੀ ਬਹੁਤ ਵਧਾਈ ਦੇ ਪਾਤਰ ਆ। ਇਹਨਾਂ ਨੇ ਬਹੁਤ ਅਹ, ਮਜ਼ਬੂਤ ਜਿਹੜਾ ਆ ਉਹ ਸਿਸਟਮ ਖੜਾ ਕੀਤਾ ਇੱਥੇ ਹਾਕੀ ਦਾ। ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈ, ਧੰਨਵਾਦ ਜੀ।
ਤੇ ਟੀਮ ਸਾਡੇ ਦਰਮਿਆਨ ਪਹੁੰਚੀ ਆ, ਉਹਨਾਂ ਨੇ ਤੁਹਾਡੀਆਂ ਜਿਹੜੀਆਂ ਭਾਵਨਾਵਾਂ ਇਹ ਪੂਰੀ ਦੁਨੀਆ ਨੂੰ ਦਿਖਾਉਣੀਆਂ। ਉਮੀਦ ਹੈ ਕਿ ਤੁਸੀਂ ਇਹਨਾਂ ਸੁਪਨਿਆਂ ਨੂੰ ਪੂਰਾ ਕਰੋਗੇ। ਬਹੁਤ ਬਹੁਤ ਮਿਹਰਬਾਨੀ। ਔਰ ਜਿਹੜੇ ਸਾਡੇ ਸਾਹਿਬ ਭੁਪਿੰਦਰ ਸਿੰਘ ਜੀ ਖਾਲਸਾ, ਸਾਡੇ ਹੈਡਮਾਸਟਰ ਅਹ, ਸੁਖਜੀਤ ਸਿੰਘ ਜੀ ਜੌਲ ਤੇ ਇਸੇ ਨਗਰ ਦੇ ਮਹਾਨ ਦਾਨੀ ਸਾਹਿਬ ਪਰਮਜੀਤ ਸਿੰਘ ਜੀ,
ਇਹਨਾਂ ਦੇ ਬੇਟੇ ਸਦਕਾ ਹੀ ਹਰਜਿੰਦਰ
ਇਹਨਾਂ ਦੇ ਸਰਦਾਰ ਹਰਜਿੰਦਰ ਸਿੰਘ ਜੀ ਆਸਟ੍ਰੇਲੀਆ ਵਾਲੇ, ਜਿਨ੍ਹਾਂ ਦੇ ਸਦਕਾ ਐਂਡੀ ਸਾਹਿਬ ਇੱਥੇ ਆਏ ਆ।
ਆਸਟ੍ਰੇਲੀਆ।
ਉਹ ਸਾਡੀ ਪੇਂਡੂ ਹਾਕੀ ਲੀਗ ਵਿੱਚ ਉਹਨਾਂ ਨੇ ਕੰਪਨੀ ਕੀਤੀ ਆ ਔਰ ਸਰਦਾਰ ਅਮਰਜੀਤ ਸਿੰਘ ਸਮਰਾ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦਾ ਬਿਆਸੀਵਾਂ ਜਨਮ ਦਿਨ ਦ- ਉਹਨਾਂ ਦੇ ਹੱਥਾਂ ਨਾਲ, ਕਰ ਕਮਲਾਂ ਨਾਲ ਅਸੀਂ ਸੈਲੀਬ੍ਰੇਟ ਕੀਤਾ, ਖਿਡਾਰੀਆਂ ਵਿੱਚ ਖੁਸ਼ੀ ਸਾਂਝੀ ਕੀਤੀ ਆ ਤੇ ਸਰਦਾਰ ਪਰਮਜੀਤ ਸਿੰਘ, ਉਹਨਾਂ ਦੇ ਬੇਟੇ ਹਰਜਿੰਦਰ ਸਿੰਘ ਜੀ ਆਸਟ੍ਰੇਲੀਆ ਵਾਲੇ ਤੇ ਇਸ ਨਗਰ ਵਿੱਚ ਹਾਕੀ ਨੂੰ ਪਿਆਰ ਕਰਨ ਵਾਲੇ ਸਾਰਿਆਂ ਨੂੰ ਪੇਂਡੂ ਹਾਕੀ ਲੀਗ ਸੁਸਾਇਟੀ ਦੇ ਸਾਰੇ ਮੈਂਬਰਾਂ ਵੱਲੋਂ ਬਹੁਤ ਬਹੁਤ ਵਧਾਈਆਂ, ਮੁਬਾਰਕਾਂ। ਹੁਣ ਆਪਾਂ ਤੀਹ ਤਰੀਕ ਨੂੰ ਸ਼ਨੀਚਰਵਾਰ ਨੂੰ ਸਮਰਾਲੇ ਜੰਡਿਆਲਾ ਦੇ ਹੈਡਮਾਸਟਰ ਉਜਾਗਰ ਸਿੰਘ ਸਮਰਾ ਸਟੇਡੀਅਮ ਵਿੱਚ ਮਿਲਾਂਗੇ।
ਐਂਡੀ ਤੋਂ ਲਸਾੜਾ ਅਕੈਡਮੀ ਦੀ।
ਲਸਾੜਾ ਅਕੈਡਮੀ, ਇਹ ਲਸਾੜਾ ਅਕੈਡਮੀ ਨੂੰ ਐਂਡੀ ਸਾਹਿਬ ਨੇ ਗਿਆਰਾਂ ਹਜ਼ਾਰ ਰੁਪਇਆ ਜਿਹੜਾ ਹੈ ਉਹਨਾਂ ਨੂੰ ਦੇ ਕੇ ਤੇ ਨਵਾਜ਼ਦੇ ਨੇ। ਐਂਡੀ ਸਾਹਿਬ ਦਾ, ਆਸਟ੍ਰੇਲੀਅਨ ਗਵਰਨਮੈਂਟ the we lot of thanks. ਇਹੋ ਜਿਹੇ ਪਰਸਨੈਲਿਟੀ ਸਾਡੇ ਦੇਸ਼ ਵਿੱਚ ਆ ਕੇ, ਸਾਡੇ ਪਰਿਵਾਰ ਵਿੱਚ ਆ ਕੇ ਉਹਨਾਂ ਨੇ ਆਪਣੀਆਂ ਭਾਵਨਾ ਦਿੱਤੀਆਂ ਨੇ। ਤਾਂ it is the good message of international in the field of sports.